ਤਸਵੀਰਾਂ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਮਾਰਗ ਦੀਆਂ ਹਨ, ਜਿੱਥੇ ਕਿ ਪਿਛਲੇ ਕਈ ਦਿਨਾਂ ਤੋਂ ਸੜਕ ਤੇ ਪਸਰੀ ਗੰਦਗੀ ਕਾਰਨ ਦੁਕਾਨਦਾਰਾਂ ਦਾ ਜੀਣਾ ਮੁਹਾਲ ਹੋਇਆ ਪਿਆ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਗੰਦਗੀ ਨਾਲ ਜਿੱਥੇ ਬਦਬੂ ਦੁਕਾਨਾਂ ਅੰਦਰ ਫੈਲੀ ਹੋਈ ਹੈ, ਉੱਥੇ ਹੀ ਮੱਖੀਆਂ ਦੀ ਜ਼ਿਆਦਾ ਭਰਮਾਰ ਹੋਣ ਕਾਰਨ ਬਿਮਾਰੀਆਂ ਫੈਲਣ ਦਾ ਵੀ ਖਦਸ਼ਾ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਉਹਨਾਂ ਆਖਿਆ ਕਿ ਨਜ਼ਦੀਕ ਹੀ ਮਹੱਲਾ ਕੱਚਾ ਕੁਆਟਰ ਹੈ, ਜਿੱਥੇ ਕਿ ਮੰਦਰ ਤੋਂ ਇਲਾਵਾ ਡਾਕਟਰਾਂ ਦੇ ਕਲੀਨਿਕ ਅਤੇ ਸਿਵਲ ਹਸਪਤਾਲ ਵੀ ਹੈ, ਪਰੰਤੂ ਇਸ ਸਭ ਦੇ ਬਾਵਜੂਦ ਇਸ ਮਾਰਗ ਤੇ ਇਸ ਤਰ੍ਹਾਂ ਦੇ ਹਾਲਾਤ ਚਿੰਤਾਜਨਕ ਨੇ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਸਮੱਸਿਆ ਦਾ ਉਚਿਤ ਹੱਲ ਕੀਤਾ ਜਾਵੇ, ਤਾਂ ਜੋ ਮਹੱਲਾ ਵਾਸੀਆਂ ਦੇ ਨਾਲ-ਨਾਲ ਦੁਕਾਨਦਾਰ ਵੀ ਸੁੱਖ ਦਾ ਸਾਹ ਲੈ ਸਕਣ।
ਇਹ ਸਿਵਲ ਹਸਪੀਟਲ ਦੇ ਨਾਲ ਦੀ ਜਗ੍ਹਾ ਹੈ ਜੀ, ਕੱਚੇ ਕੁਆਟਰ ਬੇਸਿਕਲੀ ਇਹਨਾਂ ਨੂੰ ਕਹਿ ਦਿੰਦੇ ਆ। ਤੁਸੀਂ ਦੇਖ ਸਕਦੇ ਆ ਵੀ ਕੈਮਰੇ ਤੋਂ ਸ਼ਾਟਸ ਲੈ ਕੇ ਵੀ ਕਿੰਨਾ ਕੁ ਬੁਰੇ ਹਾਲਾਤ ਹੈ। 20-25 ਫੁੱਟ ਦੀ ਗਲੀ ਹੈ ਜਿਹੜੀ ਸਿਰਫ 5 ਫੁੱਟ ਦੀ ਰਹਿ ਗਈ ਹੈ। ਲੋਕਾਂ ਨੇ ਇੱਥੇ ਕੂੜਾ ਸਿੱਟ ਸਿੱਟ ਕੇ ਇੰਨਾ ਕੁ ਬੁਰਾ ਹਾਲ ਕੀਤਾ। ਲੋਕਾਂ ਦੇ ਨਾਲ ਨਾਲ ਉਨੀ ਕੀ ਮੈਂ ਬੇਨਤੀ ਪ੍ਰਸ਼ਾਸਨ ਨੂੰ ਵੀ ਕਰਾਂਗਾ ਵੀ ਤੁਹਾਨੂੰ 8 ਦਿਨ ਹੋ ਗਏ ਅੱਜ ਕੰਪਲੇਂਟ ਲਿਖਾਈਆਂ ਨੂੰ। ਐਕਸੀਅਨ ਸਾਹਿਬ ਨੂੰ ਮੈਂ ਦੋ ਤਿੰਨ ਵਾਰੀ ਕਾਲ ਕੀਤੀ ਹੈ, ਸੈਨੀਟਰੀ ਇੰਸਪੈਕਟਰ ਨੂੰ ਮੈਂ ਕਈ ਵਾਰੀ ਕਾਲ ਕੀਤੀ, ਪਰ ਕਿਸੇ ਨੇ ਵੀ ਇਹਨੂੰ ਜ਼ਰੂਰੀ ਨਹੀਂ ਸਮਝਿਆ। ਹਾਲਾਂਕਿ ਹੁਸ਼ਿਆਰਪੁਰ ਦੀ ਸਭ ਤੋਂ ਜਿਹੜੀ ਹੈ ਪ੍ਰਾਈਮ ਲੋਕੇਸ਼ਨ ਹੈ, ਸਿਵਲ ਹਸਪੀਟਲ ਇਹਦੇ ਨਾਲ ਹੈ, ਸਾਰੇ ਹੁਸ਼ਿਆਰਪੁਰ ਦੇ ਮੈਡੀਕਲ ਸਟੋਰ ਇਸ ਰੋਡ ਤੇ ਹੈ, ਡਾਕਟਰ ਸਰਬਜੀਤ ਦਾ ਕਲੀਨਿਕ ਇੱਥੇ ਹੈ, ਸਕੈਨਿੰਗ ਸੈਂਟਰ ਇੱਥੇ ਹੀ ਹੈ। ਮਤਲਬ ਹੁਸ਼ਿਆਰਪੁਰ ਦੇ ਜਿੰਨੇ ਲੋਕ ਹੈ ਨਾ, ਉਹਨਾਂ ਨੇ ਇੱਥੇ ਵਾਹ ਪੈਂਦਾ ਹੀ ਪੈਂਦਾ ਤੇ ਲੋਕੀ ਦਵਾਈਆਂ ਲੈਂਦੇ ਲੈਂਦੇ ਬਿਮਾਰ ਹੋ ਗਏ। ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਵੀ ਕਿੰਨਾ ਕੁ ਬੁਰਾ ਹਾਲਾਤ ਹੈ।
ਮੱਖੀਆਂ ਤੇ ਆਵਾਰਾ ਕੁੱਤਿਆਂ ਦੀ ਵੀ ਦਿੱਕਤ ਇਹਦੇ ਕਰਕੇ ਆ।
ਮੱਖੀਆਂ ਦਾ ਤਾਂ ਆਪਾਂ ਖੜ੍ਹ ਹੀ ਨਹੀਂ ਸਕਦੇ ਪਏ ਨਾ ਇੱਥੇ। ਤੁਸੀਂ ਆਪ ਦੇਖੋ ਵੀ ਅਸੀਂ ਸਾਰੇ ਮੂੰਹ ਤੇ ਹੱਥ ਮਾਰੀ ਜਾਂਦੇ, ਬੇਸਿਕਲੀ ਕੋਈ ਖੜ੍ਹ ਹੀ ਨਹੀਂ ਸਕਦਾ ਇੱਥੇ। ਕਈ ਵਾਰ ਇਹਨਾਂ ਨੇ ਨੋਟਿਸ ਲਿਆਉਣ ਦੇ ਨਾਲ ਨਾਲ ਵੀ, ਅਸੀਂ ਇਹ ਨਹੀਂ ਕਹਿੰਦੇ ਵੀ ਨਗਰ ਨਿਗਮ ਦੀ ਗਲਤੀ ਹੈ, ਪਰ ਜੇ ਤੁਹਾਨੂੰ ਆਪਾਂ ਕੰਪਲੇਂਟ ਲਿਖਾਤੀ, ਐਟਲੀਸਟ ਉਹ ਸੋਲਵ ਤਾਂ ਹੋਣੀ ਚਾਹੀਦੀ ਹੈ ਨਾ। ਕੂੜਾ ਉੱਡਦਾ ਪਿਆ, ਨਾਲ ਹੀ ਸ਼ਿਵ ਮੰਦਿਰ ਹੈ, ਗੰਦੇ ਗੰਦੇ ਲਿਫਾਫੇ ਲੈ ਕੇ ਸਾਰਾ ਮੰਦਰਾਂ ਦੇ ਵਿੱਚ ਕੂੜਾ ਜਾਂਦਾ ਪਿਆ, ਸਾਰੀਆਂ ਦੁਕਾਨਾਂ ਦੇ ਅੰਦਰ ਨਜਾਇਜ਼ ਗੰਦਾ ਕੂੜਾ ਜਾਂਦਾ ਪਿਆ। ਸਮੈਲ ਦੇ ਨਾਲ ਤਾਂ ਬੰਦਾ ਇੱਥੇ ਖੜ੍ਹ ਹੀ ਨਹੀਂ ਸਕਦਾ। ਜੇ ਹੁਸ਼ਿਆਰਪੁਰ ਦੇ ਸਿਵਲ ਹਸਪੀਟਲ ਦਾ ਇਹੀ ਹਾਲਾਤ ਹੈ, ਬਾਕੀ ਤੁਸੀਂ ਗੈਸ ਲਾ ਹੀ ਸਕਦੇ ਵੀ ਬਾਕੀ ਕੀ ਹਾਲ ਹੋਊਗਾ।
ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਪਵਿੱਤਰ ਜੀ ਨੇ ਵੀ ਇਹ ਬਾਰ-ਬਾਰ ਕੰਪਲੇਂਟ ਕਰਨ ਤੇ ਵੀ, ਸਾਡੇ ਸੀਨੀਅਰ ਡਿਪਟੀ ਮੇਅਰ ਪ੍ਰੇਮ ਸਿੰਘ ਨੇ ਵੀ ਕੰਪਲੇਂਟ ਕੀਤੀ ਆ, ਬਾਰ-ਬਾਰ ਕੰਪਲੇਂਟ ਕਰਨ ਦੇ ਬਾਵਜੂਦ ਵੀ ਸਾਡੀ ਕਾਰਪੋਰੇਸ਼ਨ ਨਹੀਂ ਜਾਗੀ। ਚਲੋ ਕਾਰਪੋਰੇਸ਼ਨ ਦੀ ਤਾਂ ਗਲਤੀ ਹੈ ਹੀ ਹੈ, ਬਾਕੀ ਸਾਡੇ ਜਿਹੜੇ ਲੋਕਾਂ ਦੀ ਵੀ ਗਲਤੀ ਹੈ। ਮਹਿੰਗੀਆਂ ਮਹਿੰਗੀਆਂ ਕਾਰਾਂ ਵਿੱਚ ਆਉਂਦੇ ਆ, ਇੱਥੋਂ ਲਿਫਾਫੇ ਆ ਚੱਕ ਬੰਨ੍ਹ ਕੇ ਲਿਆਂਦੇ ਘਰੋਂ, ਕੂੜਾ ਸੁੱਟ ਕੇ ਉਹ ਚੱਲ ਜਾਂਦੇ ਆ। ਅਸੀਂ ਉਹ ਲੋਕਾਂ ਅੱਗੇ ਵੀ ਅਪੀਲ ਕਰਦੇ ਆ ਵੀ ਭਾਈ ਇੱਦਾਂ ਨਾ ਕਰੋ, ਜਿੱਥੇ ਕਾਰਪੋਰੇਸ਼ਨ ਨੇ ਡੰਪ ਬਣਾਇਆ ਉੱਥੇ ਜਾ ਕੇ ਕੂੜਾ ਸੁੱਟੋ। ਜਦ ਕਿ ਹੁਣ ਕਾਰਪੋਰੇਸ਼ਨ ਨੇ ਗੱਡੀਆਂ ਵੀ ਨਵੀਆਂ ਦਿੱਤੀਆਂ ਵੀ ਉਹ ਗੱਡੀਆਂ ਤਾਂ ਸ਼ਹਿਰ ਦੇ ਵਿੱਚ ਕਿਤੇ ਨਜ਼ਰ ਆਉਂਦੀਆਂ ਨਹੀਂ ਹੈਗੀਆਂ। ਉਹਨਾਂ ਨੇ ਕਿਹਾ ਮਹੱਲਾ ਮਹੱਲਾ ਜਾ ਕੇ ਸੁੱਕਾ ਕੂੜਾ ਅਲੱਗ, ਗਿੱਲਾ ਅਲੱਗ ਚੱਕਣਗੀਆਂ, ਤੇ ਜਦ ਕਿ ਉਹ ਨਹੀਂ ਆ ਰਹੀਆਂ ਹੈਗੀਆਂ। ਕੋਲ ਸ਼ਿਵ ਮੰਦਰ ਵੀ ਆ, ਆਹ ਲਿਫਾਫੇ ਗੰਦੇ ਜਿਹੜੇ ਸਾਡੇ ਸ਼ਿਵ ਮੰਦਰ ਦੇ ਅੰਦਰ ਜਾਂਦੇ, ਸ਼ਨੀ ਦੇਵ ਦਾ ਵੀ ਮੰਦਰ ਆ ਕੋਲ, ਸਰਬਜੀਤ ਡਾਕਟਰ ਦਾ ਵੀ ਕਲੀਨਿਕ ਆ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਇਹ ਕਰਦੇ ਹਾਂ ਵੀ ਯਾਨੀ ਕਿ ਇੱਥੋਂ ਕੂੜਾ ਜਲਦ ਤੋਂ ਜਲਦ ਚੱਕਿਆ ਜਾਵੇ।